ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ। ਇਸ ਤੋਂ ਪਹਿਲਾਂ ਅਸੀਂ ਢੱਕ ਬਾਰੇ, ਬਰਨੇ ਬਾਰੇ, ਮਤਲਬ ਫਲਾਹੀ ਬਾਰੇ, ਸਾਰਿਆਂ ਬਾਰੇ ਗੱਲਬਾਤ ਕਰ ਚੁੱਕੇ ਹਾਂ। ਤਾਂ ਅੱਜ ਜਿਹੜਾ ਇੱਕ ਪੰਜਾਬ ਦਾ ਹੋਰ ਵਿਰਾਸਤੀ ਰੁੱਖ ਖੈਰ ਦੇ ਰੁੱਖ ਹੈਗਾ, ਉਹਦੇ ਬਾਰੇ ਆਪਾਂ ਚਰਚਾ ਕਰਾਂਗੇ। ਖੈਰ ਦੀ ਡਿਟੇਲ ਬਾਰੇ ਜਾਵਾਂਗੇ, ਖੈਰ ਕਿੱਥੇ ਪਾਈ ਜਾਂਦੀ ਆ, ਕਿਹੋ ਜਿਹਾ ਰੁੱਖ ਹੈ ਇਹ। ਸਭ ਤੋਂ ਪਹਿਲਾਂ ਸਮਝਾਂਗੇ ਖੈਰ। ਖੈਰ ਨੂੰ ਕਈ ਨਾਮਾਂ ਨਾਲ ਜਾਣਿਆ ਜਾਂਦਾ, ਜਿਵੇਂ ਖੈਰ ਹੋ ਗਿਆ, ਖਾਦੀਰਾ ਹੋ ਗਿਆ ਇਹਨੂੰ ਬੋਲ ਦਿੰਦਾ, ਕੱਥਾ ਬੋਲ ਦਿੰਦਾ, ਕੈਟੀਚੂ ਬੋਲ ਦਿੰਦੇ ਆ। ਇਹਦਾ ਸਾਇੰਟੀਫਿਕ ਨੇਮ ਜਿਹੜਾ ਹੈਗਾ ਅਕੇਸ਼ੀਆ ਕੈਟੀਚੂ ਹੈਗਾ। ਅਕੇਸ਼ੀਆ ਨਾਂ ਦਾ ਨਿਕਾਸ ਲਾਤੀਨੀ ਭਾਸ਼ਾ ਦੇ ਸ਼ਬਦ ਐਕੁਸ ਤੋਂ ਹੋਇਆ, ਮਤਲਬ ਕਹਿਣ ਦਾ ਜੋ ਸੂਈ ਨੂੰ ਮਤਲਬ ਕਹਿਣ ਦਾ ਬੋਲਿਆ ਜਾਂਦਾ ਹੈਗਾ। ਜੋ ਇਸ ਪ੍ਰਜਾਤੀ ਦੇ ਰੁੱਖਾਂ ਵਿੱਚ ਸੂਈ ਨੁਮਾ, ਕੰਡੇ ਨੁਮਾ, ਕੰਡਿਆਂ ਨੂੰ ਮਤਲਬ ਸੰਕੇਤ ਵੱਲ ਨੂੰ ਜਾ ਰਿਹਾ ਹੈਗਾ। ਮਤਲਬ ਕਹਿਣ ਦਾ ਜਿਹੜਾ ਕੈਟਚੂ ਹੈਗਾ ਸ਼ਬਦ, ਉਹ ਕੱਥਾ ਜਿਹੜਾ ਹੈਗਾ ਉਹਨੂੰ ਕੱਥਾ, ਕੱਥੇ ਦਾ ਲਾਤੀਨੀ ਨਾਮ ਆ, ਮਤਲਬ ਕਹਿਣ ਦਾ ਕੈਟਚੂ, ਇਹ ਸਮਝਣਾ ਪੈਣਾ। ਉਸ ਤੋਂ ਬਾਅਦ ਇਹ ਫੈਬੇਸੀ ਫੈਮਿਲੀ ਨੂੰ ਬਿਲੋਂਗ ਕਰਦਾ ਹੈਗਾ ਤੇ ਇੰਡੀਆ ਦਾ ਨੇਟਿਵ ਰੁੱਖ ਆ ਤੇ ਇਹ ਦਰਮਿਆਨੇ ਕੱਦ ਦਾ ਕੰਡੇਦਾਰ ਰੁੱਖ ਆ, ਕੰਡੇ ਲੱਗਦੇ ਆ ਇਹਨੂੰ ਮਤਲਬ ਕਹਿਣ ਦਾ, ਤੇ ਪਤਝੜੀ ਰੁੱਖ ਆ ਤੇ ਬਹੁਤ ਹੀ ਸਲੋ ਗਰੋਇੰਗ ਆ ਤੇ ਵਿੰਗਾ ਟੇਢਾ ਇਹ ਗਰੋ ਕਰਦਾ ਹੈਗਾ। ਤੇ ਇਹ ਜਿਹੜਾ ਬਹੁਤ ਹੀ ਹਾਰਡੀ ਆ, ਇਹ ਕਿਸੇ ਵੀ ਸੋਇਲ 'ਚ ਹੋ ਸਕਦਾ ਹੈਗਾ। ਤੇ ਦੂਸਰੇ ਜਿਵੇਂ ਪਹਾੜੀ ਇਲਾਕੇ ਵਿੱਚ ਪੱਥਰ ਹੋਏ, ਕੰਕਰ ਹੋਏ, ਉਹਨਾਂ ਵਿੱਚ ਵੀ ਆਰਾਮ ਨਾਲ ਹੋ ਜਾਂਦਾ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਦੇਖਿਆ ਵੀ ਜਿਹੜੇ ਸਾਡਾ ਕੰਢੀ ਇਲਾਕਾ ਹੈਗਾ, ਉਹ ਕੰਢੀ ਇਲਾਕੇ 'ਚ ਬਹੁਤ ਜ਼ਿਆਦਾ ਖੈਰ ਹੋਇਆ, ਚੋਇਆਂ ਦੇ ਵਿੱਚ ਖੈਰ ਪਾਈ ਜਾਂਦੀ ਬਹੁਤ ਜ਼ਿਆਦਾ, ਨਾਲ ਹੀ ਟਾਹਲੀ ਵੀ ਪਾਈ ਜਾਂਦੀ ਹੈ, ਫਲਾਹੀ ਦੇ ਰੁੱਖ ਵੀ ਪਾਇਆ ਜਾਂਦਾ, ਰੇਰੂ ਦੇ ਰੁੱਖ ਵੀ ਪਾਏ ਜਾਂਦੇ। ਮੈਕਸਿਮਮ ਜਿਹੜੀ ਖੈਰ ਪਾਈ ਜਾਂਦੀ ਹੈ, ਜਿਹੜੇ ਸਾਡੀਆਂ ਚੋਆਂ ਹੁੰਦੀਆਂ, ਜਿੱਥੇ ਪਾਣੀ ਦਾ ਸਾਧਨ ਲੰਘਦਾ ਹੈਗਾ, ਉੱਥੇ ਬਹੁਤ ਜ਼ਿਆਦਾ ਖੈਰ ਪਾਈ ਜਾਂਦੀ ਹੈ। ਇਸ ਤੋਂ ਬਾਅਦ ਖੈਰ ਦਾ ਰੁੱਖ ਅਸਾਮ ਤੋਂ ਪੰਜਾਬ ਤੱਕ ਅਤੇ ਦੱਖਣੀ ਭਾਰਤ ਤੋਂ ਲੈ ਕੇ ਹਿਮਾਲਿਆ ਤੱਕ ਸਾਰੇ ਭਾਰਤ ਵਿੱਚ ਪਾਇਆ ਜਾਂਦਾ। ਇਹ ਬਹੁਤ ਹੀ ਜ਼ਬਰਦਸਤ ਮਤਲਬ ਕਹਿੰਦੇ ਵੀ ਇਹਦਾ ਫੈਲਾਅ ਹੈਗਾ, ਫੈਲਿਆ ਹੋਇਆ ਰੁੱਖ ਆ, ਕਾਫੀ ਕਾਫੀ ਜਗ੍ਹਾ 'ਤੇ ਫੈਲਿਆ ਹੋਇਆ। ਤੇ ਜਿਹੜੇ ਪੱਤੇ ਹੈਗੇ ਇਹਦੇ ਜਨਵਰੀ ਫਰਵਰੀ 'ਚ ਸ਼ੈੱਡ ਹੁੰਦੇ ਆ, ਲਹਿ ਜਾਂਦੇ ਆ ਕੁਦਰਤੀ, ਤੇ ਨਵੇਂ ਪੱਤੇ ਅਪ੍ਰੈਲ ਮਈ 'ਚ ਆਉਂਦੇ ਆ। ਤੇ ਫਲਾਵਰਿੰਗ ਜਿਹੜੀ ਹੈਗੀ ਆ ਜੂਨ ਐਂਡ ਤੋਂ ਜੁਲਾਈ ਦੇ ਵਿੱਚ ਇਹ ਫਲਾਵਰਿੰਗ ਜਿਹੜੀ ਸ਼ੁਰੂ ਹੋ ਜਾਂਦੀ ਆ ਅਤੇ ਬਹੁਤ ਹੀ ਸੋਹਣੇ ਜਿਹੜੇ ਕਰੀਮੀ ਰੰਗ ਦੇ ਫੁੱਲ ਲੱਗਦੇ ਆ। ਜਿਸ ਤਰ੍ਹਾਂ ਆਪਾਂ ਪਾਈਪ ਕਲੀਨਰ ਲਈ ਆਪਾਂ ਲੰਬੀ ਪਾਈਪ ਵਾਂਗੂ ਹੁੰਦੇ ਆ, ਮਤਲਬ ਜਿਵੇਂ ਆਪਾਂ ਕਿਸੇ ਆਪਣੇ ਭਾਂਡਿਆਂ ਨੂੰ ਸਾਫ਼ ਕਰਨ ਵਾਸਤੇ ਆਪਾਂ ਬਰੱਸ਼ ਨੂੰ ਯੂਜ਼ ਕਰ, ਲੰਬਾ ਜਿਹੜਾ ਪਾਈਪ ਵਾਂਗੂ ਬਰੱਸ਼ ਹੁੰਦੇ ਆ, ਉਸ ਤਰ੍ਹਾਂ ਦੇ ਫੁੱਲ ਹੁੰਦੇ ਆ, ਬਹੁਤ ਹੀ ਸੋਹਣੇ। ਫਰੂਟਿੰਗ ਅਗਸਤ ਸਤੰਬਰ 'ਚ ਹੁੰਦੀ ਆ ਤੇ ਜਾ ਕੇ ਇਹ ਕਾਫੀ ਲੰਬਾ ਸਮਾਂ ਫਰੂਟ ਰਹਿੰਦਾ ਦਰੱਖਤ 'ਤੇ, ਤੇ ਦਸੰਬਰ ਜਨਵਰੀ 'ਚ ਇਹ ਫਲ ਪੱਕਣਾ ਸ਼ੁਰੂ ਹੋ ਜਾਂਦਾ। ਅਸੀਂ ਮਤਲਬ ਕਹਿਣ ਦਾ ਜਨਵਰੀ ਤੇ ਫਰਵਰੀ ਦੇ ਵਿੱਚ ਇਹਦਾ ਫਲ ਮਤਲਬ ਇਕੱਠਾ ਕਰਦੇ ਬੀਜਾਂ ਲਈ। ਜਿਹੜੀ ਇਹਦੀ ਪ੍ਰੋਪਗੇਸ਼ਨ ਹੈਗੀ ਆ, ਉਹ ਸਾਰੀ ਪ੍ਰੋਪਗੇਸ਼ਨ ਮਤਲਬ ਬੀਜਾਂ ਤੋਂ ਹੀ ਤਿਆਰ ਕਰਦੇ ਹਾਂ ਅਸੀਂ। ਆਰਾਮ ਨਾਲ ਬੀਜ ਜਿਹੜਾ ਇਹਦਾ ਗਰੋ ਹੋ ਜਾਂਦਾ। ਅਸੀਂ ਹੁਣ ਇਸ ਸਮੇਂ ਆਪਣੀ ਨਰਸਰੀ ਵਿੱਚ ਕਾਫੀ ਵੱਡੇ ਸਕੇਲ 'ਤੇ ਖੈਰ ਨੂੰ ਮਤਲਬ ਤਿਆਰ ਕਰ ਚੁੱਕੇ ਹਾਂ, ਜਿਹੜਾ ਸਿਸਟਮ ਹੈਗਾ। ਤੇ ਇਹਦਾ ਹੋਰ ਇੱਕ ਬਹੁਤ ਹੀ ਇੰਪੋਰਟੈਂਟ ਸਿਸਟਮ ਹੈਗਾ, ਇੰਨੀ ਕੁ ਜ਼ਬਰਦਸਤ ਇਹ ਖੈਰ ਹੈਗੀ, ਜੇ ਬਾਈ ਚਾਂਸ ਜੰਗਲਾਂ ਵਿੱਚ ਲੱਗੀ ਹੋਈ ਹੈ, ਜੰਗਲ ਨੂੰ ਅੱਗ ਵੀ ਲੱਗ ਜਾਵੇ ਤਾਂ ਇਹ ਦੁਬਾਰਾ ਪਨਪਣ 'ਚ ਬਹੁਤ ਇੰਪੋਰਟੈਂਟ ਹੈਗੀ ਹੈ। ਮਤਲਬ ਗਰਾਊਂਡ ਫਾਇਰ ਨੂੰ ਇਹ ਈਜ਼ੀਲੀ ਮਤਲਬ ਕਹਿਣ ਦਾ ਉਹ ਸਹਿ ਜਾਂਦੀ ਹੈ, ਮਤਲਬ ਫਿਰ ਦੁਬਾਰਾ ਪਨਪ ਆਉਂਦੀ ਹੈ, ਮਤਲਬ ਜੰਗਲ ਨੂੰ ਅੱਗ ਵੀ ਲੱਗ ਜੇ ਤਾਂ।
ਹੁਣ ਨੈਚੁਰਲ ਹੈਬੀਟੇਟ ਦੀ ਗੱਲ ਕਰਾਂ, ਕਿੱਥੇ ਕਿੱਥੇ ਨੈਚੁਰਲੀ ਇਹ ਪਾਈ ਜਾਂਦੀ ਹੈ। ਜੰਮੂ ਕਸ਼ਮੀਰ ਹੋਇਆ, ਪੰਜਾਬ ਹੋਇਆ, ਹਿਮਾਚਲ ਪ੍ਰਦੇਸ਼ ਹੋਇਆ, ਯੂਪੀ, ਮੱਧ ਪ੍ਰਦੇਸ਼, ਅਸਾਮ, ਵੈਸਟ ਬੰਗਾਲ, ਬਿਹਾਰ ਵਿੱਚ ਇਹ ਪਾਈ ਜਾਂਦੀ ਆ। ਇਹ ਮਿਕਸਡ ਡੈਸੀਡੂਅਸ ਫੋਰੈਸਟ ਵਿੱਚ ਤੇ savannas of lower mountains and hills, ਜਿਵੇਂ ਹਿੱਲ ਦੀ ਆਪਾਂ ਗੱਲ ਕੀਤੀ, ਹਿੱਲੀ ਇਲਾਕਿਆਂ 'ਚ ਵੀ ਇਹ ਖੈਰ ਕਾਫੀ ਪਾਈ ਜਾਂਦੀ ਹੈਗੀ ਆ। ਤੇ ਬਾਕੀ ਡਰਾਇਰ ਇਲਾਕਿਆਂ ਵਿੱਚ ਵੀ ਜਿਹੜੇ ਸਾਡੇ ਹੁੰਦੇ ਆ, ਨਦੀਆਂ ਦੇ ਕੰਢੇ ਹੋ ਗਏ, ਜਿਵੇਂ ਅਸੀਂ ਦੇਖਿਆ ਚੋਇਆਂ ਦੇ ਕੰਢੇ ਆਰਾਮ ਨਾਲ ਇਹ ਗਰੋ ਕਰ ਜਾਂਦੀ ਹੈਗੀ ਹੈ ਪਹਾੜੀ ਇਲਾਕਿਆਂ ਦੇ ਵਿੱਚ। ਇਹ ਜਿਹੜੀ ਮਤਲਬ ਖੈਰ ਹੈਗੀ ਹੈ, ਜ਼ਿਆਦਾਤਰ ਕੱਥੇ ਕਰਕੇ ਬਹੁਤ ਮਸ਼ਹੂਰ ਆ। ਜਿਹੜਾ ਕੱਥਾ ਹੈਗਾ, ਪਾਨ ਉੱਤੇ ਕੱਥਾ ਲੱਗਦਾ ਹੈਗਾ, ਉਹ ਜਿਹੜਾ ਕੱਥਾ ਹੈਗਾ ਖੈਰ ਦੀ ਲੱਕੜ ਤੋਂ, ਹਾਰਟਵੁੱਡ ਤੋਂ ਬਣਦਾ ਹੈਗਾ। ਉਹ ਆਪਾਂ ਦੇਖਦੇ ਹਾਂ ਕਈ ਵਾਰ ਆਪਾਂ ਯੂਪੀ ਜਾਂਦੇ ਹਾਂ, ਬਿਹਾਰ ਜਾਂਦੇ ਹਾਂ, ਆਪਾਂ ਦੇਖਿਆ ਵੀ ਗੌਰਮੈਂਟ ਦੀਆਂ ਬਿਲਡਿੰਗਾਂ ਵਿੱਚ ਪਾਨ ਖਾ ਖਾ ਕੇ ਲੋਕਾਂ ਨੇ ਥੁੱਕਿਆ ਹੁੰਦਾ, ਉਹ ਕੱਥਾ ਇੱਥੋਂ ਹੀ ਬਣਦਾ ਹੈਗਾ, ਜਿਹੜਾ ਪਾਨ ਦਾ ਕੱਥਾ ਹੈਗਾ। ਤਾਂ ਉਸ ਤੋਂ ਦੱਸਣਾ ਚਾਹਾਂਗੇ ਇਹ ਬਣਦਾ ਕਿਵੇਂ ਕੱਥਾ। ਜਿਹੜੀ ਖੈਰ ਦੀ ਹਾਰਟਵੁੱਡ ਹੁੰਦੀ ਆ, ਉਹਨੂੰ ਬੋਇਲ ਕਰੀ ਜਾਂਦੇ ਆ, ਬੋਇਲ ਕਰੀ ਜਾਂਦੇ ਆ। ਜਦੋਂ ਇਹ ਥਿੱਕ ਪੇਸਟ ਬਣ ਜਾਂਦਾ, ਉਹਨੂੰ ਫਿਰ ਉਹ ਸੁਕਾ ਲੈਂਦੇ ਤੇ ਜੋ ਸਖਤ ਹੋ ਜਾਂਦਾ, ਉਹਨੂੰ ਮਤਲਬ ਕਹਿੰਦਾ ਲਿਵਰ ਕਲਰਡ, ਮਤਲਬ ਬਹੁਤ ਹੀ ਲਿਵਰ ਕਲਰਡ, ਜਿਹੜੇ ਸਾਡਾ ਉਹ ਜਿਗਰ ਦੀ ਤਰ੍ਹਾਂ ਹੈ, ਮਤਲਬ ਉਸ ਤਰ੍ਹਾਂ ਰੰਗ ਲੈ ਜਾਂਦਾ ਲਾਲ ਜਿਹਾ। ਉਹ ਕੱਥਾ ਮਤਲਬ ਕਹਿੰਦਾ ਉੱਥੇ ਬਣਦਾ ਹੈਗਾ ਬੋਇਲ ਕਰਕੇ ਖੈਰ ਦੀ ਲੱਕੜ ਨੂੰ। ਤੇ ਹੁਣ ਸਮਝਣਾ ਪੈਣਾ, ਕੱਥਾ ਇੱਕ ਮਤਲਬ ਕਹਿਣ ਦਾ ਪੂਰਾ ਪਿਓਰ ਫਾਰਮ ਨਹੀਂ, ਕੱਥੇ ਦੀ ਇੱਕ ਹੋਰ ਜਿਹੜੀ ਪਿਓਰ ਫਾਰਮ ਹੈਗੀ ਆ, ਉਹਨੂੰ ਕੈਟੂਚੂ ਬੋਲਦੇ ਆ। ਉਹ ਮਤਲਬ ਕਹਿਣ ਦਾ ਮਾਰਕੀਟ ਵਿੱਚ ਉਹਦੀ ਬਹੁਤ ਸਾਰਾ ਵੈਲਿਊਜ਼ ਹੈਗੀਆਂ। ਕੱਥੇ ਦੀ ਵੀ ਬਹੁਤ ਕਮਰਸ਼ੀਅਲ ਵੈਲਿਊ, ਕਿਉਂਕਿ ਬਹੁਤ ਸਾਰੀਆਂ ਬਿਮਾਰੀਆਂ ਵਾਸਤੇ ਵਰਤਿਆ, ਠੀਕ ਕਰਨ ਵਾਸਤੇ ਵਰਤਿਆ ਜਾਂਦਾ ਹੈਗਾ। ਕਿਹਾ ਜਾਂਦਾ ਜੇ ਕੱਥੇ ਨੂੰ ਆਪਾਂ ਤਾਂ ਲੈਮਨ ਦੀ ਜਿਹੜਾ ਆਪਣਾ ਨਿੰਬੂ ਹੁੰਦਾ, ਨਿੰਬੂ ਦੀ ਸਕਿਨ ਉੱਤੇ ਲਾ ਕੇ ਆਪਾਂ ਕੱਥੇ ਨੂੰ ਲਾ ਕੇ ਆਪਾਂ ਸਵੇਰੇ ਖਾਈਏ ਨਿਰਣੇ ਕਾਲਜੇ, ਤਾਂ ਜਿਹੜੀਆਂ ਸਾਡੀ ਭਿਆਨਕ ਪਾਈਲ ਦੀ ਬਿਮਾਰੀ ਹੈ ਕਿਸੇ ਨੂੰ ਮਤਲਬ ਕਹਿਣ ਦਾ, ਤਾਂ ਉਹ ਖਤਮ ਹੁੰਦੀ ਹੈਗੀ ਆ। ਜਿਹੜਾ ਕਾੜਾ ਹੈਗਾ ਇਸ ਖੈਰ ਦੀ ਲੱਕੜ ਤੋਂ ਜਿਹੜਾ ਬਣਦਾ ਹੈਗਾ, ਉਸ ਕਾੜੇ ਨੂੰ ਜੇ ਇਲਾਇਚੀ ਨਾਲ ਮਿਲਾ ਕੇ ਜਦੋਂ ਲੇਡੀ ਪ੍ਰੈਗਨੈਂਟ ਹੁੰਦੀ ਹੈ, ਉਸ ਤੋਂ ਬਾਅਦ ਜਦੋਂ ਆਪਾਂ ਉਹਨੂੰ ਮਤਲਬ ਕਹਿੰਦਾ ਉਹ ਕਾੜਾ ਪਿਆਇਆ ਜਾਵੇ ਤਾਂ ਉਸ ਨੂੰ ਸਟਰੈਂਥ ਦਿੰਦੇ ਆ। ਇਹ ਵੀ ਦੇਖਿਆ ਗਿਆ, ਕਾਫੀ ਕਿਤਾਬਾਂ 'ਚ ਲਿਖਿਆ। ਤਾਂ ਉਸ ਤੋਂ ਬਾਅਦ ਨਾਲ ਇਹ ਜਿਹੜਾ ਮਿਲਕ ਸਕ੍ਰੀਸ਼ਨ ਹੁੰਦੀ ਉਹਦੇ ਵਿੱਚ ਵੀ ਹੈਲਪ ਕਰਦੇ, ਜਿਹੜੇ ਬੱਚੇ ਨੂੰ ਦੁੱਧ ਜਦੋਂ ਰਿਲੀਜ਼ ਕਰਨਾ ਮਦਰ ਨੇ ਬੱਚਾ ਹੋਣ ਤੇ, ਉਸ ਵੀ ਹੈਲਪ ਕਰਦੀ ਹੈਗੀ ਆ। ਤਾਂ ਖੈਰ ਦੀ ਜਿਹੜੀ ਹਾਰਟਵੁੱਡ ਹੈਗੀ, ਲੱਕੜ, ਅੰਦਰਲੀ ਲੱਕੜ ਹੈਗੀ ਆ, ਉਹਨੂੰ ਮਤਲਬ ਕਹਿਣ ਦਾ ਬੋਇਲ ਕਰਕੇ ਪਾਣੀ ਦੇ ਵਿੱਚ ਉਹਨੂੰ ਲੇਡੀ ਨੂੰ ਬਰਥ, ਜਦੋਂ ਬੱਚੇ ਨੂੰ ਬਰਥ ਦਿੰਦੀ ਉਹਨੂੰ ਨਵ੍ਹਾਇਆ ਵੀ ਜਾਂਦਾ ਹੈਗਾ, ਤਾਂ ਉਹਦੀ ਬੋਡੀ ਦੇ ਵਿੱਚ ਪੇਨ ਜਿਹੜਾ ਹੋਇਆ ਹੁੰਦਾ ਜਾਂ ਸਿਸਟਮ ਹੈਗਾ, ਉਹ ਸਾਰਾ ਉਹ ਪੇਨ ਰਿਲੀਵ ਕਰਨ ਵਾਸਤੇ ਇਹ ਜਿਹੜੀ ਖੈਰ ਦੀ ਲੱਕੜ ਹੈਲਪ ਕਰਦੀ ਹੈਗੀ ਆ। ਹੁਣ ਗੱਲ ਆਉਂਦੀ ਹੈ ਕੈਟੀਚੂ ਜਿਹੜਾ ਹੈਗਾ, ਉਹ ਮਤਲਬ ਕਾਫੀ ਉਹਦਾ ਐਕਸਟ੍ਰੈਕਟ ਹੈਗਾ, ਉਹ ਡਾਈਂਗ, ਸਿਲਕ ਨੂੰ ਡਾਈ ਕਰਨ ਵਾਸਤੇ ਵਰਤਿਆ ਜਾਂਦਾ, ਕਾਟਨ ਨੂੰ ਡਾਈ ਕਰਦੇ ਆ, ਕੈਨਵਾਸ ਪੇਪਰ ਨੂੰ ਡਾਈ ਕਰ ਲੈਂਦੇ ਆ, ਪੇਪਰ ਨੂੰ ਰੰਗ ਕਰਨ ਵਾਸਤੇ, ਲੈਦਰ ਨੂੰ ਰੰਗ ਕਰਨ ਵਾਸਤੇ ਇੱਕ ਬਰਾਊਨਿਸ਼ ਕਲਰ ਇਹ ਤੋਂ ਆਉਂਦਾ ਹੈਗਾ, ਉਹ ਯੂਜ਼ ਕੀਤਾ ਜਾਂਦਾ ਹੈਗਾ।
ਤੇ ਇੱਕ ਬਰਾਊਨ ਡਾਈ ਜਿਹੜੀ ਕਲੀਕੋ ਡਾਈ ਬੋਲਦੇ ਸੀ, ਉਹ ਪਹਿਲਾਂ ਸਮੇਂ 'ਚ ਵਿੱਚ ਵਰਤੀ ਜਾਂਦੀ ਸੀ। ਜਿਵੇਂ ਆਪਾਂ ਪਹਿਲੇ ਸਮੇਂ ਵਿੱਚ ਕੀ ਸੀਗਾ, ਜਿਹੜੀ ਸਾਡੀ ਕਿੱਕਰ ਦੀ ਲੱਕੜ ਸੀਗੀ, ਮਤਲਬ ਕਿੱਕਰ ਦੀ ਲੱਕੜ ਦਾ ਸੱਕ ਪਲੱਸ ਸਾਡੀ ਰੇਰੂ ਦੀ ਲੱਕੜ ਦਾ ਸੱਕ ਜਿਹੜਾ ਹੁੰਦਾ ਸੀਗਾ, ਉਸ ਤੋਂ ਬਰਾਊਨ ਡਾਈ ਬਣਦੀ ਸੀ। ਉਹਨੂੰ ਆਪਾਂ ਜਦੋਂ ਸਾਡੇ ਪੁਰਾਣੇ ਸਮੇਂ ਵਿੱਚ ਲੇਡੀਜ਼ ਜਿਹੜੀਆਂ ਦਰੀਆਂ ਹੋਈਆਂ, ਖੇਸ ਹੋਏ, ਘਰੇ ਬੁਣਦੇ ਸੀਗੇ, ਉਸ ਸਮੇਂ 'ਚ ਰੰਗ ਚੜਾਉਣਾ ਹੁੰਦਾ ਸੀ, ਉਹਨੂੰ ਵਰਤਦੇ ਸੀ। ਇਸੇ ਤਰ੍ਹਾਂ ਇਹ ਕਲੀਕੋ ਡਾਈ ਜਿਹੜੀ ਬਰਾਊਨ ਕਲਰ ਦੇਣ ਵਾਸਤੇ ਵਰਤੀ ਜਾਂਦੀ ਸੀ, ਖੈਰ ਦਾ ਸਿਸਟਮ ਜਿਹੜਾ ਸੀਗਾ। ਉਸ ਤੋਂ ਬਾਅਦ ਕੱਥੇ ਦਾ ਸਿਸਟਮ ਹੈਗਾ, ਜਿਵੇਂ ਪਹਿਲਾਂ ਜਿਵੇਂ ਗੱਲ ਕੀਤੀ ਆ, ਜਿਹੜੀ ਹਾਰਡਵੁੱਡ ਖੈਰ ਦੀ ਹੁੰਦੀ ਆ, ਉਹ ਮਤਲਬ ਕਹਿੰਦਾ ਬਹੁਤ ਹੀ ਹਾਰਡ ਹੁੰਦੀ ਆ। ਜਿਹੜੇ ਸੈਪਵੁੱਡ, ਉਹ ਲਾਈਵ ਚੀਜ਼ ਆ, ਮਤਲਬ ਕਹਿੰਦਾ ਉਹਦਾ ਪੋਰਸ਼ਨ ਜਿਹੜਾ ਆਊਟਰ ਮੋਸਟ ਪੋਰਸ਼ਨ ਆ, ਉਹ ਲਾਈਵ ਆ, ਮਤਲਬ ਇਹ ਸਮਝਣਾ ਪੈਣਾ ਹੈਗਾ। ਤੇ ਉਸ ਤੋਂ ਬਾਅਦ ਗੱਲ ਜਿਹੜੀ ਖੈਰ ਦੀ ਕਰਦੇ ਆ, ਇਹ ਕਾਫੀ ਸਟਰੀਮ ਬਹੁਤ ਹੀ ਜ਼ਿਆਦਾ ਮਤਲਬ ਕਹਿੰਦਾ ਇਹ ਹਾਰਡ ਆ। ਇਹਦੇ ਪੁਰਾਣੇ ਸਮੇਂ ਵਿੱਚ ਘੋਟਣੇ ਹੋ ਗਏ, ਹੁੱਕੇ ਦੀਆਂ ਨਲੀਆਂ ਹੋ ਗਈਆਂ, ਖੇਤੀ ਦੇ ਸੰਦ, ਗੱਡਿਆਂ ਦੇ ਚੱਕ ਬਣਾਏ ਜਾਂਦੇ ਸੀਗੇ। ਇਸ ਤੋਂ ਬਾਅਦ ਹੋਰ ਜਿਹੜੀ ਬਹੁਤ ਇੰਪੋਰਟੈਂਟ ਸੀਗੀ, ਰਾਜਿਆਂ ਦੇ ਸਿੰਘਾਸਨ ਜਿਹੜੇ ਹੁੰਦੇ ਸੀਗੇ, ਉਹ ਖੈਰ ਦੀ ਲੱਕੜ ਤੋਂ ਮੈਕਸੀਮਮ ਬਣਾਏ ਜਾਂਦੇ ਸੀ, ਕਿਉਂਕਿ ਬਹੁਤ ਹੀ ਸਖਤ ਲੱਕੜ ਹਾਰਡਵੁੱਡ ਦੀ। ਮਤਲਬ ਰਾਜਿਆਂ ਦੇ ਸਿੰਘਾਸਨ ਜਿਹੜੇ ਪੁਰਾਣੇ ਸਮੇਂ 'ਚ ਬਣਦੇ ਸੀਗੇ, ਰਾਜੇ ਮਹਾਰਾਜੇ, ਉਹ ਇਹ ਖੈਰ ਦੀ ਲੱਕੜ ਤੋਂ ਬਣਦੇ ਸੀਗੇ। ਲੱਕੜ ਤੋਂ ਬਹੁਤ ਵਧੀਆ ਕੋਲਾ ਮਿਲਦਾ, ਜਿਸ ਨੂੰ ਕੋਲੇ ਜਿਹੜੇ ਸੁਨਿਆਰੇ ਵਰਤਦੇ ਆ ਉਹਨੂੰ ਕੋਲੇ ਨੂੰ, ਜਾਂ ਪ੍ਰੈਸਾਂ ਜਿਹੜਾ ਮਤਲਬ ਕਹਿੰਦਾ ਵਰਤਿਆ ਜਾਂਦਾ ਉਹ ਕੋਲਾ, ਮਤਲਬ ਕਹਿੰਦਾ ਲੁਹਾਰ ਵੀ ਵਰਤਦੇ ਆ ਤੇ ਪ੍ਰੈਸਾਂ 'ਚ ਵੀ ਵਰਤਿਆ ਜਾਂਦਾ ਕੋਲਾ ਇਹਦਾ। ਤੇ ਯੂਪੀ ਦੇ ਕੋਲ ਇੱਕ ਸਟੇਟ ਵਿੱਚ ਅਲੀਗੜ੍ਹ ਦੇ ਕੋਲ ਇੱਕ ਪਿੰਡ ਆ ਖੈਰ, ਉਹਦਾ ਖੈਰ ਨਾਮ ਆ। ਜਿਹੜਾ ਖੈਰ ਦੇ ਮਤਲਬ ਕਹਿਣ ਦਾ ਬਹੁਤ ਸਾਰੇ ਰੁੱਖ ਹੋਣ ਦੇ ਨਾਂ ਕਰਕੇ ਉਹਦਾ ਖੈਰ ਨਾਂ ਪਿਆ ਹੈਗਾ ਉਸ ਛੋਟੇ ਸ਼ਹਿਰ ਦਾ। ਜਿਵੇਂ ਪਹਿਲਾਂ ਦੱਸਿਆ ਹੈਗਾ, ਜਿਹੜੀ ਪ੍ਰੋਪੇਗੇਸ਼ਨ ਹੁੰਦੀ ਜਿਹੜੀ ਖੈਰ ਦੀ, ਉਹ ਬੀਜਾਂ ਤੋਂ ਹੁੰਦੀ ਆ। ਤੇ ਇਹ ਜਿਵੇਂ ਹੁਣ ਆਪਣੀ ਕਿੱਕਰ ਨੂੰ ਹੋਇਆ, ਜੰਡ ਨੂੰ ਹੋਇਆ, ਇਹ ਜਿਹੜੇ ਪੱਤੇ ਦੇ ਬੱਕਰੀਆਂ ਬਹੁਤ ਖੁਸ਼ ਹੋ ਕੇ ਖਾਂਦੇ। ਖੈਰ ਦੀ ਲੱਕੜ ਜਿਹੜੇ ਖੈਰ ਦੇ ਪੱਤੇ ਜਿਹੜੇ ਹੁੰਦੇ, ਉਹਨੂੰ ਵੀ ਜਿਹੜੀ ਬੱਕਰੀਆਂ ਹੋ ਗਈਆਂ, ਮਤਲਬ ਭੇਡਾਂ ਹੋ ਗਈਆਂ, ਚੰਗੀ ਤਰ੍ਹਾਂ ਖੁਸ਼ ਹੋ ਕੇ ਖਾਂਦੀਆਂ ਹੈਗੀਆਂ। ਕਿ ਖੈਰ ਦੀ ਲੱਕੜ ਤੋਂ ਇੱਕ ਟਿੰਚਰ ਤਿਆਰ ਹੁੰਦਾ, ਜੋ ਜਿਵੇਂ ਮੰਨ ਲਓ ਕਿਸੇ ਨੂੰ ਕੋਈ ਬੈੱਡ ਰਿਡਨ ਕੋਈ ਬੰਦਾ ਹੋ ਜੇ, ਉਹਨੂੰ ਬਿਮਾਰੀ ਲੱਗ ਜੇ ਵੀ ਉਹ ਰੀੜ੍ਹ ਦੀ ਹੱਡੀ 'ਚ ਕੋਈ ਦਿੱਕਤ, ਲੇਟੇ ਰਹਿਣ ਕਰਕੇ ਜਦੋਂ ਉਹਦੇ ਜ਼ਖਮ ਹੋ ਜਾਂਦਾ ਹੈਗਾ, ਤਾਂ ਉਹਦੇ ਪੈ ਪੈ ਆਪਾਂ ਬੈੱਡ ਸੂਰ ਕਹਿ ਦਿੰਦੇ, ਬੈੱਡ ਸੂਰ ਹੋ ਗਏ, ਉਹ ਖੈਰ ਦੀ ਲੱਕੜ ਤੋਂ ਟਿੰਚਰ ਤਿਆਰ ਹੁੰਦਾ ਹੈਗਾ। ਤਾਂ ਉਹ ਟਿੰਚਰ ਜਿਹੜਾ ਹੈਗਾ, ਉਹ ਤੇ ਜੇ ਆਪਾਂ ਜ਼ਖਮਾਂ 'ਤੇ ਲਾਵਾਂਗੇ ਤਾਂ ਜਿਹੜਾ ਬੈੱਡ ਸੂਰ ਹੈਗੇ ਆਪਣੇ, ਉਹ ਖਤਮ ਹੁੰਦੇ ਹੈਗੇ ਆ। ਇਸ ਰੁੱਖ ਦੇ ਤਣੇ ਵਿੱਚੋਂ ਹਲਕੇ ਪੀਲੇ ਰੰਗ ਦੀ ਗੂੰਦ ਨਿਕਲਦੀ ਆ, ਜਿਸ ਨੂੰ ਕਿੱਕਰ ਦੀ ਗੂੰਦ ਵਾਂਗੂ ਜਿਵੇਂ ਘਰੇਲੂ ਆਪਾਂ ਵਰਤਦੇ ਹਾਂ, ਉਵੇਂ ਵਰਤੀ ਜਾਂਦੀ ਹੈਗੀ ਆ ਇਹ ਘਰੇਲੂ ਸਿਸਟਮ ਵਾਸਤੇ। ਜਿਹੜਾ ਕੱਥਾ ਹੈਗਾ, ਜਿਵੇਂ ਪਹਿਲਾਂ ਦੱਸਿਆ, ਕੱਥਾ ਮੇਨ ਜਿਹੜਾ ਪਾਨ ਲਈ ਵਰਤਿਆ ਜਾਂਦਾ ਤੇ ਦਵਾਈਆਂ 'ਚ ਵਰਤਿਆ ਜਾਂਦਾ ਹੈਗਾ। ਤੇ ਕਈ ਦਰਖਤਾਂ ਜਿਹੜੇ ਪੁਰਾਣੇ ਹੋ ਜਾਂਦੇ ਆ, ਖੈਰ ਜਿਹੜੇ ਰੁੱਖ ਵੱਡੇ ਹੋ ਜਾਣ, ਪੁਰਾਣੇ ਹੋ ਜਾਣ, ਉਹ ਛੋਟੀ ਛੋਟੀ ਬਾਰਕ ਵਿੱਚ ਖੱਡਾਂ ਬਣ ਜਾਂਦੀਆਂ। ਉਹਨਾਂ ਖੱਡਾਂ ਵਿੱਚੋਂ ਚਿੱਟਾ ਚਮਕਦਾਰ ਪਾਊਡਰ ਵਰਗਾ ਇੱਕ ਪਦਾਰਥ ਨਿਕਲਦਾ, ਜਿਹਨੂੰ ਖਿਰਸਲ ਬੋਲਦੇ ਆ, ਮਤਲਬ ਜੋ ਖਾਸ ਕਰਕੇ ਖੰਘ ਅਤੇ ਗਲੇ ਦੇ ਇਲਾਜ ਵਾਸਤੇ ਵਰਤਿਆ ਜਾਂਦਾ ਹੈਗਾ। ਤਾਂ ਇਹ ਜਿਹੜੀ ਖੈਰ ਦੀਆਂ ਬਹੁਤ ਹੀ ਜਿਹੜੀਆਂ ਇੰਪੋਰਟੈਂਟ ਸਿਸਟਮ ਸੀਗਾ। ਇਹ ਜਿਹੜੀ ਖੈਰ ਦਾ ਕੱਥਾ, ਕੱਥੇ ਦੀ ਗੱਲ ਕਰਾਂ, ਕੱਥਾ ਐਂਟੀ ਡਾਇਰੀਅਲ ਹੈਗਾ, ਦਸਤ ਨੂੰ ਠੀਕ ਕਰਦਾ ਹੈਗਾ, ਹੀਮੋਸਟੈਟਿਕ ਬਾਡੀ ਦਾ ਬੈਲੈਂਸ ਕਰਦਾ ਹੈਗਾ।
ਇਹਨੂੰ ਐਕਸੈਸਿਵ ਡਿਸਚਾਰਜ ਹੋ ਜੇ ਬਾਡੀ 'ਚ, ਉਹਦੇ ਵਾਸਤੇ, ਯੂਰੀਨਰੀ ਇਨਫੈਕਸ਼ਨ ਵਾਸਤੇ ਵਰਤਿਆ ਜਾਂਦਾ ਕੱਥਾ। ਤਾਂ ਜਿਹੜੇ ਸਾਡੇ ਗਮਜ਼ ਹੋ ਗਏ ਜਾਂ ਸਾਡੇ ਕੋਈ ਮੂੰਹ ਦੀਆਂ ਬਿਮਾਰੀਆਂ, ਉਹਦੇ ਵਾਸਤੇ ਠੀਕ ਕੀਤਾ ਜਾਂਦਾ ਹੈਗਾ। ਤੇ ਐਂਟੀ ਲੈਪਰੋਟਿਕ ਵੀ ਹੈਗੇ, ਜਿਵੇਂ ਆਪਾਂ ਕੋਹੜ ਦੀ ਬਿਮਾਰੀ ਨੂੰ ਵੀ ਠੀਕ ਕਰਨ ਵਾਸਤੇ ਇਹਦਾ ਜਿਹੜਾ ਕੱਥਾ ਵਰਤਿਆ ਜਾਂਦਾ ਹੈਗਾ। ਇਹ ਮਤਲਬ ਕਹਿਣ ਦਾ ਖੈਰ ਦੇ ਗੁਣ ਹੈਗੇ ਆ। ਇਸ ਤਰ੍ਹਾਂ ਕਰਕੇ ਖੈਰ ਨੂੰ ਜਿਹੜਾ ਪੁਰਾਣੇ ਸਮੇਂ 'ਚ ਵਰਤਿਆ ਜਾਂਦਾ ਸੀਗਾ। ਤੇ ਮਤਲਬ ਕਹਿਣ ਦਾ ਇਹ ਡਰਾਈ ਇਲਾਕਿਆਂ 'ਚ ਹੋਣ ਕਰਕੇ ਸਾਡਾ ਜਿਹੜਾ ਮਿਸ਼ਨ ਚੱਲ ਰਿਹਾ ਰਾਉਂਡ ਗਲਾਸ ਫਾਊਂਡੇਸ਼ਨ ਦਾ, ਇਹ ਇੱਕ ਬਹੁਤ ਹੀ ਇੰਪੋਰਟੈਂਟ ਸਾਡੇ ਲਈ ਰੁੱਖ ਹੈਗਾ ਖੈਰ ਦਾ ਰੁੱਖ। ਤਾਂ ਕੰਡਿਆਂ ਵਾਲਾ ਰੁੱਖ ਹੈਗਾ। ਤੇ ਮਤਲਬ ਕਹਿਣ ਦਾ ਇਹ ਸਾਡੇ ਅਸੀਂ ਪੂਰਾ ਟਰਾਇਲ ਲਾਏ ਹੋਏ ਆ ਇੱਧਰਲੇ ਪਾਸੇ ਸਾਰੇ, ਜਿੰਨੇ ਵੀ ਸਾਡੀਆਂ ਇਹ ਮਾਲਵਾ ਦੀ ਬੈਲਟ ਹੈਗੀਆਂ, ਜਿੰਨੇ ਡਰਾਈ ਇਲਾਕੇ ਹੈਗੇ ਸਾਡੇ ਮਾਨਸਾ, ਬਠਿੰਡਾ ਵੀ, ਸਾਨੂੰ ਪਤਾ ਹੈਗਾ ਇਹ ਰੇਤਲੇ ਇਲਾਕੇ 'ਚ ਵੀ ਚੱਲ ਜਾਂਦੀ ਖੈਰ, ਇਹਨੂੰ ਅਸੀਂ ਪੂਰਾ ਟਰਾਇਲ ਲਾ ਰਹੇ ਹਾਂ। ਤੇ ਖੈਰ ਦੀ ਲੱਕੜ ਬਹੁਤ ਮਸ਼ਹੂਰ ਆ, ਮਹਿੰਗੀ ਬਹੁਤ ਵਿਕਦੀ ਹੈ, ਇਸ ਲਈ ਅਸੀਂ ਕੋਸ਼ਿਸ਼ ਕਰ ਰਹੇ ਵੀ ਇਹਨੂੰ ਪਿੰਡਾਂ ਦੀ ਜ਼ਮੀਨਾਂ 'ਚ ਲਾਇਆ ਜਾਵੇ ਤੇ ਲੰਬੇ ਸਮੇਂ ਦਾ ਰਿਜ਼ਲਟ ਦੇਖਿਆ ਜਾਵੇ ਕੀ ਆਉਂਦਾ ਹੈਗਾ। ਤੇ ਇਸ ਤੋਂ ਬਾਅਦ ਜਦੋਂ ਅਸੀਂ ਕੰਡੀ ਬੈਲਟ 'ਚ ਜਾਵਾਂਗੇ, ਮਤਲਬ ਰੋਪੜ ਤੋਂ ਲੈ ਕੇ ਹੁਸ਼ਿਆਰਪੁਰ, ਗੁਰਦਾਸਪੁਰ, ਜਿਹੜੀਆਂ ਇੱਧਰ ਜਿਹੜੀ ਜਿੰਨੀਆਂ ਪਹਾੜੀ ਇਲਾਕਾ ਹੈਗਾ, ਤਾਂ ਰੇਤਲਾ ਇਲਾਕਾ ਹੈਗਾ, ਉੱਥੇ ਅਸੀਂ ਦੇਖਿਆ ਚੋਆਂ ਦੇ ਕੰਢੇ ਪਾਈ ਜਾਂਦੀ ਖੈਰ। ਤਾਂ ਅਸੀਂ ਉੱਥੇ ਵੀ ਇਸ ਲਈ ਇਸ ਨੂੰ ਵੱਡੇ ਸਕੇਲ ਦਾ ਸਾਰੇ ਪ੍ਰੋਟੋਕੋਲ ਸਟੈਬਲਿਸ਼ ਕੀਤੇ ਹੋਏ ਆ, ਤਾਂ ਕਿ ਜਦੋਂ ਅਸੀਂ ਇਸ ਇਲਾਕੇ 'ਚ ਗਏ ਤਾਂ ਇਹ ਖੈਰ ਨਾਂ ਦੇ ਰੁੱਖ, ਖੈਰ ਹੋਇਆ, ਫਲਾਹੀ ਹੋਇਆ, ਰੇਰੂ ਹੋਇਆ, ਇਹ ਰੁੱਖ ਅਸੀਂ ਮਤਲਬ ਕਹਿਣ ਦਾ ਜਿਹੜੇ ਡਰਾਈ ਇਲਾਕੇ ਚੱਲਣ ਵਾਲੇ ਹੈਗੇ ਜਾਂ ਰੇਤੇ 'ਚ ਚੱਲਣ ਵਾਲੇ ਹੈਗੇ ਆ ਜਾਂ ਪੱਥਰਾਂ 'ਚ ਚੱਲ ਸਕਦਾ, ਇਹ ਅਸੀਂ ਮਤਲਬ ਇਹਨੂੰ ਲਾਵਾਂਗੇ। ਤਾਂ ਇਸ ਲਈ ਅੱਜ ਦੀ ਜਾਣਕਾਰੀ ਇਹੀ ਸੀ। ਬਹੁਤ ਸਾਰੇ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ। ਸਾਡੀਆਂ ਜਿਹੜੀਆਂ ਪਿੰਡਾਂ 'ਚ ਵੀ ਲੋਕਾਂ ਨਾਲ ਅਸੀਂ ਗੱਲਾਂ ਬਾਤਾਂ ਕਰਦੇ ਹਾਂ, ਬਹੁਤ ਸਾਰੇ ਜਦੋਂ ਘੁੰਮਦੇ ਰਹਿੰਦੇ ਹਾਂ, ਉੱਥੋਂ ਵੀ ਸਾਨੂੰ ਬਹੁਤ ਸਾਰੇ ਬਜ਼ੁਰਗਾਂ ਤੋਂ ਪਤਾ ਲੱਗਦਾ, ਕਿਉਂਕਿ ਇੱਕ ਹੀ ਸਾਧਨ ਹੈਗਾ, ਜਾਂ ਤਾਂ ਕਿਤਾਬਾਂ ਹੁੰਦੀਆਂ ਜਾਂ ਤੁਸੀਂ ਆਪਦਾ ਐਕਸਪੀਰੀਅੰਸ ਲੈ ਕੇ ਕੁਛ ਗੇਨ ਕਰ ਸਕਦੇ ਹੋ। ਜਦੋਂ ਤੁਸੀਂ ਦੇਖਦੇ ਹੋ ਕੀ ਕੀ ਗਰੋ ਹੋ ਰਿਹਾ, ਜਾਂ ਗੁਰੂ ਘਰਾਂ 'ਚ ਰੁੱਖ ਬਚੇ ਆ, ਜਾਂ ਸਾਡੇ ਪਿੰਡਾਂ ਦੇ ਨਾਮ ਪਏ ਹੋਏ ਆ, ਉੱਥੋਂ ਹੀ ਤੁਸੀਂ ਇਨਫੋਰਮੇਸ਼ਨ ਲੈ ਸਕਦੇ ਹੋ। ਜਾਂ ਸਾਡੇ ਕੋਲ ਬਜ਼ੁਰਗ ਬਚਦੇ ਜਿਹੜੇ ਸਾਡੇ ਕੋਲ 70, 80, 85, 70 ਤੋਂ ਲੈ ਕੇ 80, 85 ਤੱਕ ਉਮਰ ਪਈ ਆ, ਉਹਨਾਂ ਨੂੰ ਸਾਰਿਆਂ ਨੂੰ ਹਜੇ ਵੀ ਹੈਗਾ ਸਿਸਟਮ ਵੀ ਉਹ ਸਾਨੂੰ ਦੱਸ ਸਕਦੇ ਹਨ ਰੁੱਖਾਂ ਬਾਰੇ। ਇਸ ਲਈ ਸਾਡੀ ਜਿਹੜੀ ਕੋਸ਼ਿਸ਼ ਹੁੰਦੀ ਹੈ ਵੀ ਵੱਧ ਤੋਂ ਵੱਧ ਇਸ ਵੀਡੀਓ ਰਾਹੀਂ ਚਰਚਾ ਕੀਤੀ ਜਾਵੇ, ਜਿੰਨਾ ਸਾਨੂੰ ਨੌਲੇਜ ਹੈਗੀ ਆ। ਉਸ ਤੋਂ ਬਾਅਦ ਜੇ ਇਸ ਵੀਡੀਓ ਨੂੰ ਸੁਣ ਕੇ ਕਿਸੇ ਨੂੰ ਹੋਰ ਪਤਾ ਵੀ ਖੈਰ ਕਿਵੇਂ ਪੁਰਾਣੇ ਸਮੇਂ 'ਚ ਵਰਤੀ ਜਾਂਦੀ ਸੀ, ਹੋਰ ਇਹਦੇ ਗੁਣ ਪਤਾ ਹੈਗਾ, ਸਾਨੂੰ ਜ਼ਰੂਰ ਦੱਸੋ ਕਮੈਂਟ ਰਾਹੀਂ, ਤਾਂ ਅਸੀਂ ਉਹਨੂੰ ਆਪਣੀ ਜਿਹੜੀ ਸਟੱਡੀ ਹੈਗੀ ਉਹਦੇ ਵਿੱਚ ਹੋਰ ਐਡ ਕਰਾਂਗੇ। ਕਿਉਂਕਿ ਇਹ ਜਦੋਂ ਇਹ ਰੁੱਖਾਂ ਦੇ ਅਸੀਂ ਜਦੋਂ ਸਟੱਡੀ ਕਰਦੇ, ਕਾਫੀ ਕਿਤਾਬਾਂ ਨੂੰ ਫੋਲੋ ਕਰਨਾ ਪੈਂਦਾ, ਕਾਫੀ ਅਸੀਂ ਲਿਟਰੇਚਰ ਸਰਵ ਕਰਦੇ ਹੈਗੇ ਆ, ਬਜ਼ੁਰਗਾਂ ਨਾਲ ਗੱਲਾਂ ਕਰਦੇ ਸਾਰਾ, ਉਦੋਂ ਬਾਅਦ 'ਚ ਆ ਕੇ ਕੁਛ ਅਸੀਂ ਤੱਤ ਕੱਢ ਕੇ ਵੀਡੀਓ ਬਣਾਉਂਦੇ ਹੈਗੇ ਆ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਜਿਹੜੇ ਪੰਜਾਬ ਦੇ ਦੇਸੀ ਰੁੱਖ ਆ, ਵਿਰਾਸਤੀ ਰੁੱਖ ਹੈਗੇ ਆ, ਇੰਡੀਆ ਦੇ ਨੇਟਿਵ ਹੈਗੇ ਆ, ਉਹਨਾਂ ਨੂੰ ਅਸੀਂ ਮਤਲਬ ਕਹਿਣ ਦਾ ਵੱਡੇ ਸਕੇਲ 'ਤੇ ਪੰਜਾਬ 'ਚ ਲਾਉਣ ਦਾ ਇੱਕ ਕਾਰਜ ਚਲਾਇਆ ਹੋਇਆ। ਕਿਉਂਕਿ ਸਾਨੂੰ ਪਤਾ ਪੰਜਾਬ ਦਾ ਹਰੀ ਕ੍ਰਾਂਤੀ ਤੋਂ ਬਾਅਦ ਸਾਡਾ ਪੰਜਾਬ ਦੇ ਸਿਸਟਮ ਨੇ ਢਿੱਡ ਭਰਿਆ, ਫੂਡ ਬਾਊਲ ਅਸੀਂ ਹੈਗੇ ਆ, ਪਰ ਫੂਡ ਬਾਊਲ ਦੀ ਕੋਸਟ ਜਿਹੜੀ ਸਾਨੂੰ ਸਹਿਣੀ ਪਈ ਆ, ਉਹ ਬਹੁਤ ਵੱਡੇ ਲੈਵਲ ਸਾਡੇ ਰੁੱਖ ਕੱਢੇ ਗਏ ਆ। ਜਿਵੇਂ ਸਾਡੇ ਨਾਲ ਬਜ਼ੁਰਗ ਦੱਸਦੇ ਆ ਸਾਨੂੰ, ਜਿਵੇਂ ਜੰਡ ਦੀ ਗੱਲ ਪਿੱਛੇ ਚੱਲ ਰਹੀ ਸੀ, ਜੰਡ ਇਹੋ ਜਿਹਾ ਰੁੱਖ ਆ ਜਿਹੜਾ ਸਾਡੇ ਆਮ ਹੁੰਦਾ ਸੀਗਾ, ਉਹ ਹੌਲੀ ਹੌਲੀ ਜ਼ਮੀਨਾਂ 'ਚੋਂ ਕੱਢਿਆ, ਕਿਉਂਕਿ ਉਹ ਹੁਣ ਜੰਡ ਟਾਵੇਂ ਟੇਲੇ ਦਿਖਣ ਲੱਗ ਗਏ, ਹੁਣ ਉਹ ਧਾਰਮਿਕ ਸਥਾਨਾਂ 'ਤੇ ਦਿਖਣ ਲੱਗ ਗਏ ਮਾੜਾ ਮੋਟਾ। ਜਿਸ ਤਰ੍ਹਾਂ ਲੋਕ ਪੁਰਾਣੇ ਸਮੇਂ 'ਚ ਪੂਜਦੇ ਸੀ, ਉਹੀ ਜਗ੍ਹਾਵਾਂ 'ਤੇ ਰਹਿ ਗਏ ਆ। ਇਸ ਲਈ ਇਹ ਵੀ ਰੁੱਖ ਜਿਹੜੇ ਹੈਗੇ ਹੌਲੀ ਹੌਲੀ ਘਟਦੇ ਤੁਰੇ ਜਾ ਰਹੇ ਆ। ਤੇ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਰੁੱਖਾਂ ਦੀ ਪ੍ਰਕਿਰਿਆ ਨੂੰ ਜਾਣੀਏ, ਰੁੱਖਾਂ ਨੂੰ ਸਮਝੀਏ, ਰੁੱਖਾਂ ਨੂੰ ਸਮਝ ਕੇ ਇਹੋ ਜਿਹੇ ਜਿਹੜੇ ਕੀਮਤੀ ਰੁੱਖ ਆ ਜਿਹੜੇ ਪੰਜਾਬ ਦੀ ਧਰਤੀ 'ਚ ਹੋ ਸਕਦੇ, ਉਹਨੂੰ ਲਾ ਕੇ ਆਪਾਂ ਧਰਤੀ ਨੂੰ ਖੁਸ਼ਹਾਲ ਕਰੀਏ। ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।